ਉਹਦੇ ਕੋਲ ਖੜਿਆ ਨਹੀਂ ਜਾਣਾ।
क्या नाम क्या आपका?
ਕੀਰਤੀ ਕੁਮਾਰ।
क्या हुआ क्या?
ਸਾਤ ਵਾਲੇ ਸ਼ਟਰਿੰਗ ਦਾ ਕੰਮ ਕਰਦੇ ਆ ਤੇ ਅਸੀਂ ਮਨਾ ਕਰਨ ਗਏ ਆ, ਦੋ ਵਾਰ ਮਨਾ ਕਰਕੇ ਆਏ ਹਾਂ ਤੇ ਅਸੀਂ ਨਾਲ ਦਿਆਂ ਨੂੰ ਬੋਲਣ ਗਏ ਆ, ਗੁਆਂਢੀਆਂ ਨੂੰ, ਕਿ ਆਂਟੀ ਜੀ ਇਹਨਾਂ ਨੂੰ ਸਮਝਾਓ, ਤੇ ਹਟਦੇ ਨਹੀਂ ਪਏ ਹੈ। ਤੇ ਉਹ ਬੰਦੇ ਫਿਰ ਉਹ ਇੰਨੇ 'ਚ ਨਾ ਉਹ ਗੱਡੀਆਂ ਲੈ ਕੇ ਆ ਗਏ, ਹਥਿਆਰ ਹਥਿਆਰ ਫੜ ਕੇ, ਤੇ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਮਾਰਨ ਲਈ। ਤੇ ਇੰਨੇ 'ਚ ਮੈਂ ਆਪਣੇ ਘਰ ਵਾਲੇ ਨੂੰ ਕਮਰੇ 'ਚ ਲੌਕ ਕਰਤਾ, ਮੈਂ ਅੱਗੇ ਚਲੀ ਗਈ ਤੇ ਉਹਨਾਂ ਨੇ ਮੈਨੂੰ ਖਿੱਚਿਆ, ਮੇਰੇ ਬਾਲ ਪੁੱਟੇ, ਮੇਰੇ ਇੱਟਾਂ ਮਾਰੀਆਂ, ਲੱਤਾਂ ਮਾਰੀਆਂ, ਸਾਰੇ ਸਰੀਆ ਮਾਰੇ ਮੇਰੇ ਪਿੱਠ 'ਤੇ।
ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਨਾਂ ਕੀ ਹੈ?
ਰਜਨੀਸ਼ ਸ਼ਰਮਾ ਤੇ ਕਪਿਲ ਸ਼ਰਮਾ।
ਮਾਮਲਾ ਕਿੱਥੇ ਦਾ?
ਅਨਿਲ ਸ਼ਰਮਾ।
ਅਰੁਣ ਸ਼ਰਮਾ।
ਮਾਮਲਾ ਕਿੱਥੇ ਦਾ?
ਪ੍ਰੀਤਮ ਨਗਰ, ਹੈਬੋਵਾਲ ਦਾ।
ਬੋਲ ਦਾ।
ਹਾਂ।
ਤੇ ਲੜਾਈ ਹੋਈ ਕਦੋਂ ਆ?
ਅੱਜ ਸਵੇਰੇ 12 ਵਜੇ।
ਲੜਾਈ ਦਾ ਕਾਰਨ ਕੀ ਸੀ? ਸਿਰਫ ਮਨਾ ਕਰਨਾ?
ਹਾਂਜੀ, ਸ਼ਟਰਿੰਗ ਦਾ ਅਸੀਂ ਕਹਿ ਰਹੇ ਸੀ ਬੰਦ ਕਰ ਦਿਓ, ਮੇਰੇ ਬੱਚੇ ਡਿਸਟਰਬ ਹੋ ਰਹੇ ਆ, ਉਹ ਸੁੱਤੇ ਹੋਏ ਸੀ।
ਮੈਂ ਤੁਹਾਨੂੰ ਕਿੰਨੇ ਬੰਦਿਆਂ ਨੇ ਮਾਰਿਆ ਤੇ ਕਿੱਦਾਂ ਮਾਰਿਆ?
ਇੱਕ
ਕੋਈ ਹਥਿਆਰ ਵੀ ਲੈ ਕੇ ਆਏ ਸੀਗੇ?
ਹਥਿਆਰ ਸਰੀਆ ਲੈ ਕੇ ਆਏ ਸੀ, ਇੱਕ ਨੇ ਇੱਟ ਮਾਰੀ ਹੈ, ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮਤਲਬ ਮੈਨੂੰ ਹੋਦੀ 'ਚ ਸੁੱਟਿਆ ਗਿਆ ਤੇ ਇੱਕ ਬੰਦੇ ਨੇ ਇੱਟ ਲਾ ਕੇ ਮੈਨੂੰ ਪੁੱਠਾ ਮਾਰ ਸੁੱਟਤਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਦਾ ਕੰਮ ਬੰਦ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਸਰ, ਮੇਰਾ ਨਾਮ ਰਜਤ ਕੁਮਾਰ ਹੈ, ਮੈਂ ਹੈਬੋਵਾਲ ਪ੍ਰੀਤਮ ਨਗਰ 4 ਨੰਬਰ ਗਲੀ ਦਾ ਵਾਸੀ ਹਾਂ, ਠੀਕ ਹੈ ਜੀ। ਤੇ ਮੇਰੇ ਘਰ ਦੇ ਬਿਲਕੁਲ ਨਾਲ ਕੰਧ ਨਾਲ ਕੰਧ ਸਾਂਝੀ ਹੈ। ਬੰਦਾ ਸਟੀਲ ਦੀ ਸ਼ਟਰਿੰਗ ਦਾ ਕੰਮ ਕਰਦਾ, ਲੋਹੇ ਦੀ ਸ਼ਟਰਿੰਗ ਦਾ। ਲਿਖਿਆ ਉਹਨੇ ਸਟੀਲ ਦੀ ਸ਼ਟਰਿੰਗ ਹੋਈ ਹੈ, ਬਟ ਕਰਦਾ ਲੋਹੇ ਦੀ ਸ਼ਟਰਿੰਗ ਦਾ ਕੰਮ ਹੈ। ਤੇ ਉਹ ਸਵੇਰੇ 7 ਵਜੇ ਸ਼ੁਰੂ ਹੋ ਜਾਂਦਾ ਟਕ ਟਕ ਕਰਨੀ। ਸਾਨੂੰ ਉਹਨੂੰ 8 ਕੁ 9 ਸਾਲ ਹੋ ਗਏ ਆ ਰੋਕਦੇ ਨੂੰ, ਤੇ ਉਹ ਬੰਦਾ ਰੁਕਦਾ ਨਹੀਂ। ਉਹ ਸਾਨੂੰ ਸਾਫ਼ ਕਹਿੰਦਾ ਹੈ ਕਿ ਭਾਈ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੋ, ਠੀਕ ਹੈ, ਮੈਂ ਤੈਨੂੰ ਚਿੱਟੇ ਦੇ ਕੇਸ ਦੇ ਅੰਦਰ ਕਰਾ ਦੂੰਗਾ। ਮੈਨੂੰ ਬਹੁਤ ਧਮਕੀਆਂ ਦਿੱਤੀਆਂ ਜਾਂਦੀਆਂ। ਤੇ ਮੇਰਾ 12 ਸਤੰਬਰ 2021 ਨੂੰ ਇਸ ਚੀਜ਼ ਨੂੰ ਉਹਨਾਂ ਨੇ ਮਰਡਰ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ 4-5 ਜਣਿਆਂ ਨੇ ਕੰਮ ਤੇ ਮੈਨੂੰ ਰਸਤੇ 'ਚ ਘੇਰ ਕੇ। ਤੇ ਮੈਂ ਉਸ ਟਾਈਮ ਵੀ ਪੁਲਿਸ ਕੋਲੇ ਗਿਆ ਸੀ, ਪਰਚਾ ਕਟਾਇਆ ਸੀ, ਪੁਲਿਸ ਕਮਿਸ਼ਨਰ ਸਾਹਿਬ ਕੋਲੇ ਵੀ ਗਿਆ ਸੀਗਾ ਕਿ ਮੇਰਾ ਸਰ ਕੋਈ ਹੱਲ ਕੀਤਾ ਜਾਵੇ ਇਸ ਚੀਜ਼ ਦਾ। ਤੇ ਉਹ ਇਸ ਕਰਕੇ ਹੀ ਪੁਲਿਸ ਨੂੰ ਪਤਾ ਨਹੀਂ ਕੀ ਕਰਦਾ ਹੈ, ਆਪਣੀ ਸਪੋਰਟ ਦਿਖਾਉਂਦਾ ਹੈ, ਪੈਸੇ ਦੀ ਸਪੋਰਟ ਦਿਖਾਉਂਦਾ ਹੈ, ਸਾਨੂੰ ਇਸ ਮੈਟਰ ਦਾ ਨਹੀਂ ਪਤਾ, ਬਟ ਪੁਲਿਸ ਉਸ 'ਤੇ ਕੋਈ ਵੀ ਕਾਰਵਾਈ ਨਹੀਂ ਕਰਦੀ। ਸਾਨੂੰ ਇਹ ਹੈ, ਅੱਜ ਫੇਰ ਸਾਡੇ ਨਾਲ ਉਹੀ ਚੀਜ਼ ਹੋਈ ਹੈ। ਵਾਈਫ ਕਹਿਣ ਗਈ ਹੈ ਕਿ ਸਰ ਅੰਕਲ ਤੁਸੀਂ ਸਮਝਦਾਰ ਹੈਗੇ ਹੋ, 65-70 ਸਾਲ ਦੇ ਹੈਗੇ ਹੋ ਬਜ਼ੁਰਗ, ਤੇ ਤੁਸੀਂ ਆਪਣਾ ਕੰਮ ਘੱਟ ਹੌਲੀ ਕਰ ਲਓ ਸ਼ਟਰਿੰਗ ਦਾ, ਮੇਰਾ ਬੱਚਾ ਸੁੱਤਾ ਹੋਇਆ। ਤੇ ਉਹ ਬੰਦੇ ਨੇ ਸਾਫ਼ ਇੰਨੀ ਜੀ ਗੱਲ ਕਹਿਣ ਤੇ ਹੀ ਆਪਣੇ 4 6 7 ਜਣੇ ਬੰਦੇ ਬੁਲਾ ਲਏ, ਦੋ ਗੱਡੀਆਂ ਦੇ ਵਿੱਚ ਹਥਿਆਰ ਸੰਬੰਧੀ ਹਥਿਆਰ ਨਾਲ ਲੈ ਕੇ ਆਏ ਆ, ਦਾਤ, ਕਿਰਪਾਨਾਂ, ਲੋਹੇ ਦੀਆਂ ਰਾਡਾਂ, ਠੀਕ ਹੈ ਜੀ, ਇੱਟਾਂ, ਠੀਕ ਹੈ ਜੀ। ਤੇ ਸਾਡੇ ਉੱਪਰ ਹਮਲਾ ਹੋਇਆ, ਮੇਰੀ ਵਾਈਫ ਤੇ ਹੋਇਆ। ਮੇਰੀ ਵਾਈਫ ਨੇ ਮੈਨੂੰ ਕਮਰੇ ਦੇ ਅੰਦਰ ਬੰਦ ਕਰਤਾ ਸੀ ਤੇ ਵਾਈਫ ਮੇਰੀ ਗੱਲ ਕਰਨ ਲਈ ਥੱਲੇ ਚਲੇ ਗਈ, ਇੰਨੇ ਨੂੰ ਵਾਈਫ ਤੇ ਹਮਲਾ ਕਰਤਾ ਉਹਨਾਂ ਨੇ, ਪੰਜ ਛੇ ਜਣਿਆਂ ਨੇ।
ਹੁਣ ਜਿਹੜੇ ਉਹਨਾਂ ਨੇ ਹਮਲਾ ਕੀਤਾ, ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਕੋਲ ਕੋਈ ਪਰਮਿਸ਼ਨ ਹੈਗੀ ਘਰ ਦੇ ਵਿੱਚ ਇਦਾਂ ਦਾ ਕੰਮ ਕਰਾਉਣ ਦੀ?
ਨਹੀਂ, ਉਹਨਾਂ ਕੋਲ ਸਰ ਕੋਈ ਰੈਜ਼ੀਡੈਂਸ ਏਰੀਆ ਪੈਂਦਾ, ਕਮਰਸ਼ੀਅਲ ਕੰਮ ਕਰ ਰਿਹਾ, ਉਹਦੇ ਕੋਲ ਕੋਈ ਚੀਜ਼ ਦੀ ਇਹ ਹੈ ਨਹੀਂ, ਇਸ ਚੀਜ਼ ਦੀ ਪਰਮਿਸ਼ਨ ਹੈ ਨਹੀਂ, ਬਟ ਉਹ ਫੇਰ ਵੀ ਕਰਦਾ ਹੈ। ਉਹ ਇਹੀ ਸਾਨੂੰ ਧੌਂਸ ਦਿੰਦਾ ਹੈ ਕਿ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੋ, ਮੇਰੇ ਪੁਲਿਸ ਮੇਰੇ ਅੰਡਰ ਹੈ, ਠੀਕ ਹੈ, ਕਾਰਪੋਰੇਸ਼ਨ ਮੇਰੇ ਅੰਡਰ ਹੈ, ਸਾਰਾ ਕੁਝ ਮੇਰੇ ਅੰਡਰ ਹੈ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੋ। ਤੇ ਸਾਨੂੰ ਇਹੀ ਹੈ, ਸਾਨੂੰ ਪੁਲਿਸ ਵੱਲੋਂ ਇਨਸਾਫ ਚਾਹੀਦਾ ਹੈ ਕਿ ਭਾਈ ਸਾਡੇ ਨਾਲ ਮਾਰਕੁੱਟ ਹੋਈ ਹੈ, ਜਿਹੜਾ ਪਹਿਲਾ ਪਰਚਾ ਸੀਗਾ ਉਹ ਵੀ ਇੱਥੇ ਦਰਜ ਕੀਤਾ ਜਾਵੇ ਤੇ ਇਹ ਜਿਹੜਾ ਹੁਣ ਹੋਇਆ ਇਹ ਵੀ ਪਰਚਾ ਇੱਥੇ ਦਰਜ ਕੀਤਾ ਜਾਵੇ, ਤਾਂ ਕਿ ਸਾਨੂੰ ਇਨਸਾਫ ਮਿਲੇ ਤੇ ਇਹੋ ਜਿਹੇ ਬੰਦਿਆਂ ਨੂੰ, ਗੁਨਾਹਗਾਰਾਂ ਨੂੰ ਪਤਾ ਚੱਲੇ ਕਿ ਕਾਨੂੰਨ ਤੋੜਨਾ ਕੀ ਹੁੰਦਾ ਹੈ।
ਹੁਣ ਮੰਗ ਕੀ ਕਰਦੇ?
ਮੰਗ ਇਹੀ ਹੈ ਜੀ ਸਾਡੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ ਜੀ। ਮੇਰੀ ਵਾਈਫ ਤੇ ਹਮਲਾ ਹੋਇਆ ਆ, ਕੱਲ ਨੂੰ ਮੇਰੇ ਤੇ ਵੀ ਦੁਬਾਰਾ ਹੋ ਸਕਦਾ ਆ ਸ਼ੂਟ। ਸਾਨੂੰ ਵੀਡੀਓ ਦੇ ਵਿੱਚ ਧਮਕੀਆਂ ਦੇ ਰਹੇ ਨੇ ਕਿ ਤੈਨੂੰ ਮਾਰ ਦੇਣਾ ਆ, ਇਹ ਕਰ ਦੇਣਾ, ਥੱਲੇ ਆ, ਇੱਕ ਪਿਓ ਦਾ ਹੈਗਾ ਤਾਂ ਇਹ ਸਾਰਾ।
ਜੋ ਲੜਾਈ ਹੋਈ, ਉਹਦੀ ਕੋਈ ਵੀਡੀਓ ਹੈਗੀ?
ਹਾਂਜੀ, ਮੇਰੇ ਕੋਲ ਵੀਡੀਓ ਹੈਗੀ ਹੈ ਜੀ ਉਹਦੀ ਸਾਰੀ, ਮੈਂ ਵੀਡੀਓ ਬਣਾਈ ਹੈ ਮੇਰੀ ਵਾਈਫ ਨੂੰ ਕੁੱਟਦੇ ਹੋਏ, ਸਾਰਾ ਕੁਝ ਦੇਖਿਆ ਉਹ 'ਚ ਹੈਗਾ ਜੀ ਵੀਡੀਓ 'ਚ।